ਪਾਪਾ। ਪਹਿਲੀ ਵਾਰੀ ਇਹਦੇ ਮੂੰਹੋਂ ਅੱਜ ਸਾਡੀ ਧੀ ਰਾਣੀ ਦੇ ਪਾਪਾ ਸੁਣਿਆ। ਆ ਜਾਓ, ਆ ਜਾਓ, ਆ ਜਾਓ, ਗੋਦੀ ਚੁੱਕੋ, ਆ ਜਾਓ, ਗੋਦੀ ਚੁੱਕੋ। ਸਾਡੀ ਅੰਸ਼ਿਕਾ ਤੁਰਨ ਲੱਗ ਗਈ ਜੀ। ਕਿੱਥੇ ਨੇ ਪਾਪਾ ਜੀ? ਪਾਪਾ ਜੀ ਕਿੱਥੇ ਨੇ? ਆ ਜੀ ਪਾਪਾ ਜੀ। ਪਾਪਾ ਜੀ ਕਿੱਥੇ ਨੇ? ਕਿੱਥੇ ਨੇ ਪਾਪਾ ਜੀ? ਕਿੱਥੇ ਨੇ ਪਾਪਾ ਜੀ? ਆ ਪਾਪਾ ਜੀ ਨੇ। ਓਏ ਤੇਰੀ ਨੂੰ। ਕਹਿ ਦੇ ਕਿ ਪਾਪਾ ਜੀ, ਕਹਿ ਦੇ ਪਾਪਾ ਜੀ ਕਿੱਥੇ ਨੇ? ਪਾਪਾ, ਪਾਪਾ ਕਿੱਥੇ ਨੇ?
ਪਾਪਾ ਕਿੱਥੇ ਆ?
ਆਹ ਕੌਣ ਆ?
ਪਾਪਾ।
ਆਹ ਕੌਣ ਆ?
ਪਾਪਾ।
ਕੌਣ ਆ?
ਪਾਪਾ।
ਕੌਣ ਆ?
ਪਾਪਾ।
ਕੌਣ ਆ?
ਕਹਿ ਦੇ ਪਾਪਾ। ਅੰਸ਼ਿਕਾ।
ਪਾਪਾ ਕਹਿ ਦੇ।
ਪਾਪਾ, ਪਾਪਾ, ਪਾਪਾ। ਪਾਪਾ।
ਪਾਪਾ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਾਡੀ ਅੰਸ਼ਿਕਾ ਨੇ ਪਹਿਲੀ ਵਾਰੀ ਅੱਜ ਪਾਪਾ ਜੀ ਕਿਹਾ, ਪਾਪਾ। ਬੱਚੇ ਦੱਸਦੇ ਆ, ਕਹਿੰਦੇ ਲੱਤੀ ਹੁਣ ਇਹ ਨਾਮ ਲੈਣ ਲੱਗ ਗਈ। ਸਾਹਿਬਜੋਤ ਹੁਣੀ, ਪਾਰੋ ਹੁਣੀ ਦੱਸਦੇ ਆ ਵੀ ਉਹਨੇ ਪਾਪਾ ਵੀ ਕਹਿਣ ਲੱਗ ਗਈ ਆ। ਪਰ ਮੈਂ ਪਹਿਲੀ ਵਾਰੀ ਇਹਦੇ ਮੂੰਹੋਂ ਅੱਜ ਸਾਡੀ ਧੀ ਰਾਣੀ ਦੇ ਪਾਪਾ ਸੁਣਿਆ। ਤੇ ਇਹ ਧੀ ਵੱਡੀ ਹੋ ਕੇ ਦੁਨੀਆ ਤੇ ਆਪਣਾ ਨਾਮ ਰੌਸ਼ਨ ਕਰੇ, ਸੁਪਨਿਆਂ ਦੇ ਇਸ ਘਰ ਦਾ ਨਾਮ ਰੌਸ਼ਨ ਕਰੇ। ਇਸ ਬੱਚੀ ਨੂੰ waheguru ਇੰਨੀਆਂ ਖੁਸ਼ੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਸਾਡੀ ਇਸ ਧੀ ਦਾ ਨਾਮ ਵੀ ਸਾਡੇ ਬੜੇ ਸਤਿਕਾਰਯੋਗ ਗੁਰਪ੍ਰੀਤ ਸਿੰਘ ਵੜੈਚ ਵੀਰ ਜੀ ਨੇ ਰੱਖਿਆ ਸੀਗਾ, ਅੰਸ਼ਿਕਾ। ਉਹਨਾਂ ਦੇ ਕਰ ਕਮਲਾਂ ਦਾ ਨਾਮ ਰੱਖਿਆ ਗਿਆ ਸੀ ਇਸ ਧੀ ਦਾ। ਤੇ ਇਹ ਧੀ ਸਾਡੀ ਹੁਣ ਸਵਾ ਕੁ ਸਾਲ ਦੀ ਹੋ ਗਈ ਆ। ਆਹ ਸਵਾ ਸਾਲ ਤੋਂ ਤਾਂ ਘੱਟ ਹੀ ਆ। 4 ਜੂਨ ਨੂੰ ਇਹ 1 ਸਾਲ ਦੀ ਹੋ ਗਈ ਸੀਗੀ। ਤੇ ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰ ਕਰਨ ਸਾਡੀ ਇਸ ਧੀ ਵਾਸਤੇ। ਤੁਸੀਂ ਵੀ ਸਾਰੇ ਅਰਦਾਸ ਕਰਿਓ। ਅੰਸ਼ਿਕਾ ਨੇ ਪਹਿਲੀ ਵਾਰੀ ਪਾਪਾ ਸ਼ਬਦ ਆ ਜਿਹੜਾ ਉਹ ਮੇਰੇ ਸਾਹਮਣੇ ਸਾਡੇ ਉਚਾਰਿਆ ਵਾ। ਕਰਿਓ ਅਰਦਾਸ ਬੇਨਤੀ ਇਸ ਧੀ ਵਾਸਤੇ। ਲਾ ਲਓ ਅੰਸ਼ਿਕਾ, ਲਾ ਲਓ।
ਪਾਪਾ ਜੀ।
ਓਏ ਲਾ ਲਓ ਅੰਸ਼ਿਕਾ। ਤੁਰਦੀ ਵੀ ਆਏ ਹੁਣ। ਆਹ ਕੌਣ ਆ ਗਿਆ? ਕੌਣ ਆ ਗਿਆ? ਓਏ ਕਲੇਪੀ। ਚਲੋ, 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 ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਹੋ ਜਾਓ। ਚਲੋ ਬਈ, ਆ ਜਾਓ, ਆ ਜਾਓ, ਆ ਜਾਓ, ਗੋਦੀ ਚੁੱਕੋ, ਆ ਜਾਓ, ਗੋਦੀ ਚੁੱਕੋ, ਆ ਜਾਓ, ਗੋਦੀ ਚੁੱਕੋ। ਸਾਡੀ ਅੰਸ਼ਿਕਾ ਤੁਰਨ ਲੱਗ ਗਈ ਜੀ। ਸਾਡੀ ਅੰਸ਼ਿਕਾ ਨੇ ਆਪਣੀ ਜ਼ਿੰਦਗੀ ਦੇ ਪਹਿਲੇ ਕਦਮ ਪੁੱਟਣੇ ਸ਼ੁਰੂ ਕਰਤੇ ਆ। ਇਸ ਧਰਤੀ ਦੇ ਉੱਤੇ ਪੈਰ ਰੱਖ ਕੇ ਇਹ ਸਾਡੀ ਧੀ ਰਾਣੀ ਤੁਰਨ ਲੱਗ ਗਈ। ਪਹਿਲੀ, ਹਾਂ, ਹਾਂ, ਆ ਰੇ ਆ ਗਈ, ਆ ਰੇ ਆ ਗਈ, ਲੱਤਿਕਾ, ਲੱਤਿਕਾ। ਇਹ ਨਿੱਕੇ ਨਿੱਕੇ ਬੱਚੀਆਂ, ਜਦੋਂ ਇਹ ਸਾਡੇ ਕੋਲ ਨਿੱਕੀ ਜਿਹੀ ਆਈ ਸੀ, ਇਹ ਵੀ ਨਹੀਂ ਸੀ ਤੁਰਦੀ, ਮੰਜੇ ਤੇ ਸੀਗੀ।
ਹੁਣ ਇਹ ਤੁਰਨ ਲੱਗ ਗਈ। ਫਿਰ ਸਾਡੀ ਕੀਰਤ, ਗੁਰਕੀਰਤ, ਸੁਖਮਨੀ, ਅੰਸ਼ਿਕਾ, ਇਹ ਨਿੱਕੀਆਂ ਨਿੱਕੀਆਂ ਧੀਆਂ ਆ। ਸਾਡੀ ਗੁਰਕੀਰਤ ਆ ਗਈ, ਇਹ ਵੀ ਨਹੀਂ ਸੀ ਤੁਰਦੀ, ਇੱਥੇ ਆ ਕੇ ਤੁਰਨ ਲੱਗੀ ਸੀ ਇਹ। ਕਿੱਟੂ ਸਾਡੀ ਨਿੱਕੂ ਜੀ ਆਈ ਸੀ ਕਿੱਟੂ। ਇਸ ਘਰ 'ਚ ਬਹੁਤ ਮਹਾਰਾਜ ਦੀ ਬਰਕਤਾਂ ਪੈਂਦੀਆਂ ਵਾ, ਗੁਰੂ ਸਾਹਿਬ ਦੀ ਕਿਰਪਾ। ਤੇ ਮੇਰਾ ਛੋਟਾ ਭਰਾ ਹਰਪ੍ਰੀਤ ਵੀ ਆਇਆ ਹੋਇਆ ਜੀ ਹੁਣ ਬਾਹਰੋਂ ਸਾਡੇ ਨਾਲ ਹੀ ਆਇਆ ਵੀਰ। waheguru ਕਿਰਪਾ ਕਰਨ। ਸਾਡਾ ਧਰਮਪ੍ਰੀਤ ਸਿੰਘ ਖੜਾ, ਮੁੱਖ ਮੰਤਰੀ ਸਾਡਾ ਛੋਟਾ ਭਾਈ, ਤੇ ਇਹ ਵੀ waheguru ਦੀ ਕਿਰਪਾ ਨਾਲ ਇੱਥੇ ਆ ਕੇ ਹੁਣ ਬਿਲਕੁਲ ਠੀਕ ਆ, ਤੰਦਰੁਸਤ ਆ, ਚੜ੍ਹਦੀ ਕਲਾ 'ਚ ਆ। ਹਾਂ ਵੀ ਜੋਤੀ, ਕਿਵੇਂ ਆ? ਹੈਲੋ, ਕੀ ਹਾਲ ਹੈ ਜੋਤੀ? ਇਹ ਸਾਡੀ ਧੀ ਰਾਣੀ ਜੋਤੀ ਆ ਜੀ। ਜੋਤੀ ਤੇ ਗੀਤਿਕਾ ਤੇ ਇਹਨਾਂ ਦੀ ਮੰਮੀ ਸਾਡੇ ਕੋਲੇ ਬਟਾਲੇ ਸ਼ਹਿਰ ਤੋਂ ਅਸੀਂ ਲੈ ਕੇ ਆਏ ਸੀ, ਤੁਸੀਂ ਦੇਖਿਆ। ਪਰਿਵਾਰ ਸੁੱਖ ਨਾਲ ਸਾਡਾ ਵੱਡਾ ਹੁੰਦਾ ਜਾਂਦਾ ਜੀ ਹੁਣ ਦਿਨੋਂ ਦਿਨ। ਆਹ ਸਾਡੀ, ਹਾਂ ਪੁੱਤ ਗੀਤਿਕਾ, ਕਿਵੇਂ ਆ? ਠੀਕ ਆ? ਇਹ ਸਾਡੀ ਗੀਤਿਕਾ ਵਾ। ਓਏ ਗੁਰਸਿਮਰਨ ਆ ਗਿਆ, ਆ ਗਿਆ, ਆ ਗਿਆ।
ਗੁਰਸਿਮਰਨ ਬੇਟਾ।
ਕਿਵੇਂ ਆ?
ਗੁਰਸਿਮਰਨ ਬੇਟਾ।
ਠੀਕ ਆ ਤੂੰ?
कहाँ से आए हो?
ਮਾਮਾ ਜੀ ਤੈਨੂੰ ਦਿੱਕੀ ਜਾਂਦੇ, ਮਾਮਾ ਜੀ ਤੈਨੂੰ ਲੱਭੀ ਜਾਂਦੇ, ਮਾਮਾ ਜੀ ਤੈਨੂੰ ਲੱਭੀ ਜਾਂਦੇ ਸੀਗੇ, ਮਾਮਾ ਜੀ ਤੈਨੂੰ ਲੱਭੀ ਜਾਂਦੇ ਸੀਗੇ।
ਕਹਾਂ ਚਲੇ ਹੋ?
ਹੈਂ? ਤੂੰ ਕਿੱਥੇ ਸੀ ਓਏ? ਇਹਨਾਂ ਨਿੱਕੀਆਂ ਨਿੱਕੀਆਂ ਨੰਨੀਆਂ ਮੁੰਨੀਆਂ ਸਾਡੀਆਂ ਧੀਆਂ ਵਾਸਤੇ ਅਰਦਾਸ ਕਰਿਓ, ਇਹਨਾਂ ਦੀ ਚੜ੍ਹਦੀ ਕਲਾ ਲਈ, ਤੰਦਰੁਸਤੀ ਲਈ ਅਰਦਾਸ ਕਰਿਓ ਸਾਰੇ। waheguru ਜੀ ਕਾ ਖਾਲਸਾ, waheguru ਜੀ।